Operation blue star ਦੇ ਚਲਦੇ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵੱਲੋਂ ਭਾਰੀ ਪੁਲਿਸ ਸੁਰੱਖਿਆ ਜਿਹੜੀ ਹੈ ਉਹ ਜਗ੍ਹਾ ਜਗ੍ਹਾ ਤੇ ਤੈਨਾਤ ਕਰ ਦਿੱਤੀ ਗਈ ਹੈ। ਤੇ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਹਾਲ ਗੇਟ ਦੇ ਵਿੱਚ, ਜਿੱਥੇ ਅੱਜ ਆਪਰੇਸ਼ਨ ਬਲੂ ਸਟਾਰ ਦੇ ਚਲਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਤੇ ਸੁਰੱਖਿਆ ਕਰਮੀ ਤੁਹਾਨੂੰ ਦਿਖਾ ਰਿਹਾ ਕਿ ਭਾਰੀ ਜਿਹੜੀ ਪੁਲਿਸ ਫੋਰਸ ਹੈ ਉਹ ਹਾਲ ਗੇਟ ਦੇ ਅੰਦਰ ਤੈਨਾਤ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਵੱਖ-ਵੱਖ ਨਾਕਿਆਂ ਦੀ ਗੱਲ ਕੀਤੀ ਜਾਵੇ ਤੇ ਵੱਖ-ਵੱਖ ਜਗ੍ਹਾ ਤੇ ਜਿਹੜੇ ਨੇ ਨਾਕੇ ਨੇ ਉਹ ਲਗਾਏ ਗਏ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ ਨਾ ਵਾਪਰੇ। ਦੱਸ ਦਈਏ ਕਿ 6 June ਨੂੰ ਸਿੱਖ ਇਤਿਹਾਸ ਦੇ ਵਿੱਚ ਉਹ ਕਾਲਾ ਦਿਨ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਉਸ ਦਿਨ ਨੂੰ ਲੈ ਕੇ ਹੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਵੱਖ-ਵੱਖ ਜਗ੍ਹਾ ਤੋਂ ਕੁੱਲ 6000 ਪੁਲਿਸ ਕਰਮੀ ਜਿਹੜੇ ਨੇ ਉਹ ਤੈਨਾਤ ਕਰ ਦਿੱਤੇ ਗਏ ਨੇ। ਤੇ ਅੱਜ ਹਾਲਗੇਟ ਦੀ ਗੱਲ ਕੀਤੀ ਜਾਵੇ ਤੇ ਅੰਦਰੂਨ ਸ਼ਹਿਰੀ ਇਲਾਕੇ ਦੇ ਵਿੱਚ ਫਲੈਗ ਮਾਰਚ ਜਿਹੜਾ ਹੈ ਕੱਢਿਆ ਜਾ ਰਿਹਾ ਹੈ। ਭਾਰੀ ਜਿਹੜੀ ਪੁਲਿਸ ਫੋਰਸ ਤੈਨਾਤ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ। ਗੱਲਬਾਤ ਕਰਦੇ ਹਾਂ। ਸਰ, ਕੀ ਕੀ ਜਿਹੜੀਆਂ ਤਿਆਰੀਆਂ ਨੇ ਘੱਲੂਘਾਰੇ ਦਿਵਸ ਨੂੰ ਲੈ ਕੇ ਕੀਤੀਆਂ ਗਈਆਂ ਨੇ?
ਬਿਲਕੁਲ, ਸਾਡੇ ਵੱਲੋਂ ਸਾਰੀਆਂ ਜਿਹੜਾ ਏਰੀਆ ਨੇ ਉਹਨਾਂ ਵੱਲੋਂ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਨਾਕਾਬੰਦੀ ਜਿਹੜੀ ਆ ਸਾਡੇ ਵੱਲੋਂ ਕੀਤੀ ਗਈ ਹੈ। ਉਸ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਵੀ ਸਾਡੇ ਵੱਲੋਂ ਡਿਪਲੋਏ ਕੀਤੀਆਂ ਗਈਆਂ, ਪਲੱਸ ਜਿਹੜੇ ਸੈਂਸਿਟਿਵ ਏਰੀਆ ਨੇ ਉਹਨਾਂ ਦੇ ਵਿੱਚ ਸਾਡੇ ਵੱਲੋਂ ਫਲੈਗ ਮਾਰਚ ਵੀ ਕੀਤਾ ਜਾ ਰਿਹਾ।
ਨਾਕਾਬੰਦੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕੀਤੀ ਗਈ ਹੈ ਔਰ ਕਿੰਨੇ ਜਿਹੜੇ ਪੁਲਿਸ ਕਰਮੀ ਨੇ ਤੈਨਾਤ ਕੀਤੇ ਗਏ?
ਇਹ ਸਾਰੇ ਜਿਹੜੇ ਨਾ ਸਾਰੇ ਸ਼ਹਿਰ ਨੂੰ ਜਿਹੜਾ ਜ਼ੋਨਸ ਦੇ ਵਿੱਚ ਵੰਡਿਆ ਗਿਆ ਹੈ, ਅਲੱਗ-ਅਲੱਗ ਜ਼ੋਨ ਦੇ ਵਿੱਚ ਜਿਹੜੀ ਆ ਨਾਕਾਬੰਦੀ ਕੀਤੀ ਗਈ ਹੈ। ਜਿੰਨੇ ਐਂਟਰੀ ਐਗਜ਼ਿਟ ਪੁਆਇੰਟਸ ਨੇ ਉਹ ਸਾਰੇ ਜਿਹੜੇ ਆ ਨਾਕਾਬੰਦੀ ਨਾਲ ਕਵਰ ਕੀਤੇ ਗਏ ਨੇ।
ਸ਼ਰਾਰਤੀ ਅਨਸਰਾਂ ਨੂੰ ਇੱਕ ਮੈਸੇਜ ਕੀ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਜੇ ਕੋਈ ਕਾਨੂੰਨ ਤੋੜੇਗਾ ਤਾਂ ਉਸ ਦੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
Thank you sir ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ ਸਰ ਪੁਲਿਸ ਅਧਿਕਾਰੀ ਜਿਨ੍ਹਾਂ ਨਾਲ ਗੱਲਬਾਤ ਕੀਤੀ। ਤੇ ਦੇਖ ਸਕਦੇ ਹੋ ਕਿ ਫਲੈਗ ਮਾਰਚ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਅੰਮ੍ਰਿਤਸਰ ਦੇ ਹਾਲਗੇਟ ਤੋਂ ਇਹ ਫਲੈਗ ਮਾਰਚ ਦੀ ਜਿਹੜੀ ਸ਼ੁਰੂਆਤ ਹੈ ਕਰ ਦਿੱਤੀ ਗਈ ਹੈ ਤੇ ਭਾਰੀ ਜਿਹੜੀ ਪੁਲਿਸ ਸੁਰੱਖਿਆ ਹੈ ਉਹ ਤੈਨਾਤ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ 6 June ਦੀ ਘੱਲੂਘਾਰਾ ਦਿਵਸ ਹੈ ਤੇ ਜਿਸ ਨੂੰ ਲੈ ਕੇ ਜਿਹੜੀ ਪੁਲਿਸ ਹੈ ਤਾਂ ਜੋ ਹਰ ਸ਼ਾਂਤਮਈ ਢੰਗ ਨਾਲ ਇਸ ਘੱਲੂਘਾਰੇ ਦਿਵਸ ਨੂੰ ਜਿਹੜਾ ਹੈ ਮਨਾਇਆ ਜਾਵੇ, ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ ਉਹ ਨਾ ਵਾਪਰੇ, ਉਸ ਨੂੰ ਲੈ ਕੇ ਹੀ ਅੱਜ ਇੱਕ ਸ਼ਾਂਤਮਈ ਢੰਗ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਪੂਰੀ ਸ਼ਾਂਤਮਈ ਮਾਹੌਲ ਜਿਹੜਾ ਹੈ ਬਣਾ ਕੇ ਰੱਖਣਾ ਹੈ। ਤੇ ਇਹ ਖਾਸ ਜਿਹੜਾ ਫਲੈਗ ਮਾਰਚ ਅੰਮ੍ਰਿਤਸਰ ਦੇ ਹਾਲ ਗੇਟ ਤੋਂ ਕੱਢਿਆ ਜਾ ਰਿਹਾ ਤੇ ਦੱਸ ਦਈਏ ਕਿ ਅੰਦਰੂਨ ਇਲਾਕੇ ਦੇ ਵਿੱਚ ਇਹ ਪੂਰਾ ਫਲੈਗ ਮਾਰਚ ਕੱਢਿਆ ਜਾਵੇਗਾ।
ਤੇ ਲੋਕਾਂ ਨੂੰ ਜਿਹੜਾ ਹੈ, ਜਿਹੜੇ ਦੁਕਾਨਦਾਰ ਨੇ, ਹੋਰ ਵੀ ਜਿਹੜੇ ਇੱਥੇ ਲੋਕ ਨੇ, ਸ਼ਹਿਰ ਨਿਵਾਸੀ ਨੇ, ਉਹਨਾਂ ਨੂੰ ਜਾਗਰੂਕ ਕੀਤਾ ਜਾਏਗਾ ਕਿ ਘੱਲੂਘਾਰੇ ਦਿਵਸ ਦੇ ਮੌਕੇ ਤੇ ਇਸ ਨੂੰ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਮਾਹੌਲ ਹੈ ਉਹ ਬਣਾਇਆ ਜਾਵੇ ਤੇ ਘੱਲੂਘਾਰਾ ਦਿਵਸ ਤੇ ਜੋ ਵੀ ਸ਼ਹੀਦੀ ਸਮਾਗਮ ਹੋਣ ਜਾ ਰਹੇ ਨੇ ਉਸ ਨੂੰ ਸ਼ਾਂਤਮਈ ਢੰਗ ਦੇ ਨਾਲ ਮਨਾਇਆ ਜਾਵੇ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਹੈ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਜਿਹੜੀ ਘਟਨਾ ਹੈ ਉਸ ਨੂੰ ਅੰਜਾਮ ਨਾ ਦੇਵੇ। ਇਸ ਦੇ ਨਾਲ ਹੀ ਜਿਹੜਾ ਹੈ ਪੁਲਿਸ ਫੋਰਸ ਦੇ ਵੱਲੋਂ ਲਗਾਤਾਰ ਜ਼ਿਲ੍ਹੇ ਦੇ ਵੱਖ-ਵੱਖ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਦੱਸਦੇ ਕਿ ਸ਼ੁਰੂਆਤ ਜਿਹੜੀ ਹੈ ਫਲੈਗ ਮਾਰਚ ਦੀ ਉਹ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਹਾਲ ਗੇਟ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇ ਪੂਰੇ ਹਾਲ ਬਾਜ਼ਾਰ ਦੇ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਦੇ ਵੱਲੋਂ, ਅੰਮ੍ਰਿਤਸਰ ਕਮਿਸ਼ਨਰੇਟ ਦੇ ਪੂਰੇ ਪੁਲਿਸ ਫੋਰਸ ਦੇ ਵੱਲੋਂ ਜਿਹੜਾ ਹੈ ਫਲੈਗ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ ਆਪਰੇਸ਼ਨ ਬਲੂ ਸਟਾਰ ਦੇ ਚਲਦੇ, ਤਾਂ ਜੋ ਆਮ ਲੋਕ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਸ਼ਾਂਤਮਈ ਸਥਿਤੀ ਜਿਹੜੀ ਹੈ ਬਣੀ ਰਹੇ, ਤਾਂ ਜੋ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ ਉਹ ਨਾ ਵਾਪਰੇ। ਉਸ ਨੂੰ ਲੈ ਕੇ ਹੀ, ਘੱਲੂਘਾਰੇ ਦਿਵਸ ਨੂੰ ਲੈ ਕੇ ਹੀ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।
ਸਭ ਸਿਕਿਉਰਿਟੀ ਹੋਵੇ, ਕੋਈ ਪੁਲਿਸ ਫੋਰਸ ਹਮੇਸ਼ਾ ਮੁਸਤੈਦ ਹੈ ਤੇ ਸਾਰੇ ਜਿਹੜੇ ਇਹਨਾਂ ਦੀ ਰੱਖਿਆ ਦੇ ਲਈ ਜਾਂ ਸਾਰੇ ਇਹਨਾਂ ਦੀ ਜਿਹੜੀ ਸੁਰੱਖਿਆ ਦੇ ਲਈ ਸਾਰੇ ਅਸੀਂ ਮੌਜੂਦ ਹਾਂ।
ਸਰ, ਲੱਗਦਾ ਕਿ ਲੱਖਾਂ ਦੀ ਗਿਣਤੀ 'ਚ ਜਿੱਥੇ ਸੰਗਤ ਆਉਂਦੀ ਹੈ, ਵਿੱਚ ਸ਼ਰਾਰਤੀ ਅਨਸਰ ਵੀ ਹੁੰਦੇ, ਉਹਨਾਂ ਦੇ ਉੱਪਰ ਕਿੱਦਾਂ ਨਜ਼ਰ ਰੱਖੀ ਜਾਂਦੀ?
ਬਿਲਕੁਲ, ਮਾਨਯੋਗ ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਵੱਲੋਂ ਜਿਹੜੇ ਸਾਰਿਆਂ ਨੂੰ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ। ਇਸ ਦੇ ਵਿੱਚ ਸਾਡੇ ਵੱਲੋਂ ਸਾਰੇ ਅਲੱਗ-ਅਲੱਗ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੀ ਆ ਪੱਕੀ ਨਾਕਾਬੰਦੀ ਕੀਤੀ ਗਈ ਹੈ, ਪੈਟਰੋਲਿੰਗ ਪਾਰਟੀਆਂ ਲਾਈਆਂ ਗਈਆਂ ਨੇ, ARP ਟੀਮਾਂ ਤੇ ਹੋਰ ਫੋਰਸਿਸ ਜਿਹੜੀਆਂ ਵਾ, ਜਿਹੜਾ ਸ਼ਹਿਰ ਦੇ ਚੱਪੇ ਚੱਪੇ ਤੇ ਜਿਹੜੀ ਨਿਗਾਹ ਸਾਡੇ ਵੱਲੋਂ ਰੱਖੀ ਜਾ ਰਹੀ ਆ। ਇਸ ਦੇ ਵਿੱਚ ਜਿੱਥੇ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ ਉਹਨਾਂ ਵਿੱਚ ਫਲੈਗ ਮਾਰਚ ਵੀ ਕੀਤਾ ਜਾ ਰਿਹਾ। ਜਿਹੜੇ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਐਸ ਪਰ ਲਾਅ ਜਿਹੜਾ ਸਾਡੇ ਵੱਲੋਂ ਡੀਲ ਕੀਤਾ ਜਾ ਰਿਹਾ।
ਤਾਂ ਸੀਸੀਟੀਵੀ ਕੈਮਰੇ ਦੀ ਵੈਨਾਂ ਕਿੰਨੀਆਂ ਲੱਗੀਆਂ ਹੋਈਆਂ ਜੀ?
ਇਹਦੇ ਵਿੱਚ ਜਿਹੜੇ ਜੇ ਨਾਕਾਬੰਦੀ ਦੀ ਗੱਲ ਕਰੀਏ ਤਾਂ ਸਾਰੇ ਸ਼ਹਿਰ ਨੂੰ ਜਿਹੜਾ ਵਾ ਉਹ 4 ਜ਼ੋਨਸ ਦੇ ਵਿੱਚ ਵੰਡ ਕੇ ਉਹਦੀ ਨਾਕਾਬੰਦੀ ਕੀਤੀ ਗਈ ਹੈ। ਉਹਦੇ ਵਿੱਚ ਇਨਰ ਤੋਂ ਲੈ ਕੇ ਆਊਟਰ ਤੱਕ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਪਲੱਸ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਵਾ ਉਹਨਾਂ ਨੂੰ ਸਪਲੀਮੈਂਟ ਕਰ ਰਹੀਆਂ ਨੇ।
ਤਾਂ ਸੀਸੀਟੀਵੀ ਕੈਮਰੇ ਵੈਨਾਂ ਕਿੰਨੀਆਂ ਲੱਗੀਆਂ ਹੋਈਆਂ ਕਿ ਲੋਕਾਂ ਦੇ ਉੱਪਰ ਨਜ਼ਰ ਰੱਖੀ ਜਾਵੇ?
ਇਹਦੇ ਵਿੱਚ ਮਾਰਚ ਜਿਹੜਾ ਵਾ ਆਪਣਾ ਹੁਣ ਹਾਲ ਜਿਹੜਾ ਹਾਲ ਗੇਟ, ਜਿੰਨੇ ਵੀ ਅੰਦਰੂਨ ਬਾਜ਼ਾਰ ਨੇ ਸਾਰਿਆਂ ਦੇ ਵਿੱਚ ਸਾਡੇ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ। ਇਹਦੇ ਵਿੱਚ ਜਿਹੜਾ ਸਾਰੇ ਏਰੀਆਜ਼ ਜਿਹੜੇ ਨੇ ਭੀੜ ਭਾੜ ਵਾਲੇ ਨੇ ਜਾਂ ਜਿਨ੍ਹਾਂ ਦੇ ਵਿੱਚ ਪਬਲਿਕ ਜਾਂ ਸ਼ਰਧਾਲੂ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਸਾਰਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾਵੇ।
ਭਾਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਫੋਰਸ ਲਾਈ ਗਈ ਹੈ ਜੀ?
ਇਹਦੇ ਵਿੱਚ ਕੁਝ ਫੋਰਸ ਸਾਨੂੰ ਬਾਹਰੋਂ ਮਿਲੀ ਹੈ, ਬਾਕੀ ਸਾਰੀ ਜਿਹੜੀ ਹੈ ਸਬ ਡਿਵੀਜ਼ਨ ਲੋਕਲ ਅਤੇ ਜਿਹੜੀ ਇਸ ਏਰੀਆ ਦੇ ਸਾਰੇ SHO ਸਾਹਿਬਾਨ ਨੇ ਉਹ ਆਪਣੀ ਫੋਰਸ ਦੇ ਨਾਲ ਜਿਹੜੇ ਆ ਫਲੈਗ ਮਾਰਚ ਕਰ ਰਹੇ ਨੇ।
ਸ਼ਰਾਰਤੀ ਤੱਤਵਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਇਸ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਵਾ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜਿਹੜਾ ਵੀ ਕਾਨੂੰਨ ਦੇ ਨਾਲ ਖਿਲਵਾੜ ਕਰੇਗਾ ਜਾਂ ਕੋਈ ਅਨਲਾਫੁਲ ਐਕਟੀਵਿਟੀ ਕਰੇਗਾ, ਉਸ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ।
ਠੀਕ ਹੈ, ਚਲੋ।